ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਅੱਠਵੇਂ ਕੇ ਕਾਫੀ ਮਹੱਲਾ ਚੌਥਾ। ਆਇਆ ਮਰਨ ਧੁਰਾਹੁ ਹਉਮੈ ਰੋਈਐ।
ਇੱਕੋ ਦਵਾਇਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਰਾਗ ਆਸਾ 'ਚ ਅੱਠਵੇਂ ਘਰ ਦੇ ਕਾਫੀ ਦੋ ਹਨ, ਕਾਫੀਆਂ ਦੋ ਹੈ, ਪੈਰ 'ਚ ਕਾਫੀ ਦੇ ਦੂਆ ਅੰਗ ਹੈ, ਉਹ ਸਮਝਣਾ ਹੈ, ਪੜ੍ਹਨਾ ਨਹੀਂ। ਕਾਫੀ ਘਰ ਅੱਠਵੇਂ ਕੇ ਕਾਫੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਕਾਫੀ ਛੰਦ, ਦੋ ਛੰਦ ਉਚਾਰਦੇ ਹਨ।
ਆਇਆ ਮਰਨ ਧੁਰਾਹੁ
ਹੇ ਜੀਵ, ਧੁਰ ਤੋਂ ਅਕਾਲ ਪੁਰਖ ਦੀ ਆਗਿਆ ਅਨੁਸਾਰ ਆਦਿ ਤੋਂ ਹੀ ਸਾਰਿਆਂ ਦੇ ਸਿਰ ਦੇ ਉੱਤੇ ਮਰਨਾ ਆਇਆ ਹੋਇਆ ਹੈ।
ਹਉਮੈ ਰੋਈਐ।
ਜਿਨ੍ਹਾਂ ਦੇ ਅੰਦਰ ਦੇਹ ਦੀ ਹੰਗਤਾ ਹੈ ਉਹਨਾਂ ਨੂੰ ਰੋਈਏ ਰੋਣਾ ਪੈਂਦਾ ਹੈ। ਮਰਨਾ ਧੁਰੋਂ ਹੀ ਸਾਰਿਆਂ ਦੇ ਸਿਰ ਤੇ ਆਇਆ ਹੋਇਆ ਆਦਿ ਤੋਂ, ਹਉਮੈ ਕਰਕੇ ਜੀਵ ਰੋਂਦੇ ਰਹਿੰਦੇ ਹਨ ਦੇਹ ਦੀ।
ਗੁਰਮੁਖ ਨਾਮ ਧਿਆਏ
ਜਿਹੜੇ ਗੁਰਮੁਖ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਨ ਉਹ ਨਹੀਂ ਭਾਈ ਰੋਂਦੇ, ਉਹ ਇਸਤਤ ਹੋ ਜਾਂਦੇ, ਵਾਹਿਗੁਰੂ ਦੇ ਸਰੂਪ 'ਚ ਅਚਲ ਹੋ ਜਾਂਦੇ ਹੈ।
ਅਸਥਿਰ ਹੋਈਐ। ਗੁਰ ਪੂਰੇ ਸਾਬਾਸ
ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਪੂਰਿਆਂ ਦੇ ਧੰਨਵਾਦ ਹੈ, ਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਸਤਿਗੁਰਾਂ ਦਾ, ਜਿਨ੍ਹਾਂ ਦੀ ਕਿਰਪਾ ਕਰਕੇ ਇਸ ਸੰਸਾਰ ਤੋਂ ਚਲੇ ਜਾਣਾ ਹੈ।
ਚੱਲਣ ਜਾਣਿਆ।
ਇਹ ਵਿਰਾਗ ਧਾਰ ਕਰਕੇ ਜਾਣ ਲਿਆ ਹੈ।
ਲਾਹਾ ਨਾਮ ਸੋ ਸਾਰ
ਜਿਹੜਾ ਪਰਮੇਸ਼ਰ ਦੇ ਨਾਮ ਦਾ ਲਾਹਾ ਲੈ ਲੈਣਾ ਇਹ ਸ੍ਰੇਸ਼ਟ ਹੈ।
ਸ਼ਬਦ ਸਮਾਣਿਆ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਨ੍ਹਾਂ ਦਾ ਮਨ ਸਮਾ ਗਿਆ, ਮਹਾਰਾਜ ਦੇ ਸਰੂਪ ਵਿੱਚ ਮਿਲ ਗਿਆ ਹੈ।
ਰਹਾਉ ਪੂਰਬ ਲਿਖੇ ਡੇਹ
ਜਿਹੜੇ ਪੂਰਬ ਪਹਿਲਾਂ ਲਿਖੇ ਸੀ, ਮਰਨ ਲਿਖਾਏ ਮੰਡਲ ਮੈਂ ਆਏ, ਦਿਨ ਜਿਹੜੇ ਲਿਖਾ ਕੇ ਆਏ ਸੀ ਕਿ ਇੰਨੇ ਸਾਲ ਜੀਵਾਂਗੇ, ਇੰਨੇ ਦਿਨ, ਇੰਨੇ ਮਹੀਨੇ, ਇਤਨਾ ਚਿਰ, ਇੰਨੀਆਂ ਘੜੀਆਂ, ਇੰਨੇ ਪਲ, ਇੰਨੇ ਸਾਹ ਲਵਾਂਗੇ,
ਸੇ ਆਏ ਮਾਇਆ।
ਉਹ ਆ ਗਏ ਹੈ ਅੰਤ ਨੂੰ। ਇਹ ਮਾਇਆ ਵਿੱਚ ਹੀ ਮਨ ਲੱਗਾ ਹੋਇਆ ਹੈ।
ਚੱਲਣ
ਹੇ ਮਾਇਆ ਸਖੀ ਉੱਤਮ ਅਧਿਕਾਰੀ ਮਹਾਤਮਾ ਜਨੋ, ਉਹ ਦਿਨ ਆ ਗਏ ਹਨ ਸਭ ਦੇ ਉੱਤੇ।
ਅੱਜ ਕੇ ਕੱਲ
ਚੱਲਣਾ ਹੈ ਅੱਜ ਹੀ, ਕੀ ਕਹਿਣਾ ਕੱਲ੍ਹ ਨੂੰ, ਕੀ ਪਤਾ ਕੱਲ੍ਹ ਨੂੰ ਵੀ ਆਜੂ ਜਾਂ ਜਦੋਂ ਕਾਲ ਹੋ ਗਿਆ ਉਦੋਂ ਚੱਲਣਾ ਹੋਵੇਗਾ।
ਧੁਰੋਂ ਫਰਮਾਇਆ।
ਇਹ ਧੁਰੋਂ ਪਰਮੇਸ਼ਰ ਦਾ ਫਰਮਾਨ ਹੋਇਆ ਹੋਇਆ ਹੈ।
ਬਿਰਥਾ ਜਨਮ ਤਿੰਨਾ
ਉਹਨਾਂ ਪ੍ਰਾਣੀਆਂ ਦਾ ਜਨਮ ਵਿਅਰਥ ਹੈ
ਜਿਨੀ ਨਾਮ ਵਿਸਾਰਿਆ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨੂੰ ਭੁਲਾ ਦਿੱਤਾ ਹੈ।
ਜੂਐ ਖੇਲਣ ਜੱਗ
ਇਹ ਸੰਸਾਰ ਦਾ ਜਿਹੜਾ ਖੇਲਣਾ ਹੈ ਜੂਏ ਦੀ ਬਾਜੀ ਹੈ। ਜਿਵੇਂ ਜੂਏ 'ਚ ਲੋਕ ਖੇਲਦੇ ਹੈ, ਇਉਂ ਇਹ ਵਿਸ਼ਿਆਂ ਦੇ ਵਿੱਚ ਲੋਕ ਖੇਲ ਰਹੇ ਹਨ।
ਕਿ ਇਹੋ ਮਨ ਹਾਰਿਆ,
ਕਿ ਜੋ ਖੇਲਦੇ ਆ ਵਿਸ਼ਿਆਂ ਰੂਪੀ ਜੂਏ 'ਚ, ਉਹਨਾਂ ਦਾ ਮਨ ਜੀਵ ਹਾਰ ਕੇ ਗਿਆ ਹੈ ਦੁਨੀਆ 'ਚੋਂ।
ਜੀਵਨ ਮਰਨ ਸੁਖ ਹੋਏ।
ਉਹਨਾਂ ਨੂੰ ਜਿਉਂਦਿਆਂ ਨੂੰ ਵੀ ਸੁੱਖ ਹੁੰਦਾ ਹੈ, ਮਰਿਆਂ ਨੂੰ ਵੀ ਸੁੱਖ ਹੁੰਦਾ ਹੈ।
ਜਿਨ੍ਹਾਂ ਗੁਰਮੁਖ ਪਾਇਆ, ਜਿਨ੍ਹਾਂ ਗੁਰ ਪਾਇਆ।
ਜਿਨ੍ਹਾਂ ਗੁਰ ਪਾਇਆ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੂੰ ਪ੍ਰਾਪਤ ਕੀਤਾ ਹੈ, ਉਹ ਜੀਵਤ ਭਾਵ ਤੋਂ ਮਰ ਕਰਕੇ ਸੁਖੀ ਹੋਏ ਹੈ, ਜਿਨ੍ਹਾਂ ਨੇ ਗੁਰਾਂ ਦੇ ਉਪਦੇਸ਼ ਨੂੰ ਪਾਇਆ ਹੈ।
ਨਾਨਕ ਸੱਚੇ ਸੱਚ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਨਾਮ ਨੂੰ ਜਪਦੇ ਹੈ, ਉਹਨਾਂ ਦਾ ਮਨ ਸੱਚ ਸਰੂਪ 'ਚ ਸਮਾ ਗਿਆ ਹੈ।
ਸੱਚ ਸਮਾਇਆ।
ਸੱਚੇ ਗੁਰਾਂ ਦੁਆਰਾ ਸੱਚੇ ਨਾਮ ਨੂੰ ਜਿਹੜੇ ਜਪਦੇ ਹਨ।
ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ,
ਇਹ ਮਨੁੱਖਾ ਜਨਮ ਪਦਾਰਥ ਹੈ ਇੱਕ, ਪ੍ਰੇਮ ਪਦਾਰਥ, ਨਾਮ ਪਦਾਰਥ, ਮੁਕਤ ਪਦਾਰਥ, ਗਿਆਨ ਪਦਾਰਥ, ਜਨਮ ਪਦਾਰਥ। ਇਹ ਜਨਮ ਰੂਪੀ ਪਦਾਰਥ ਨੂੰ ਪਾ ਕੇ, ਜਿਨ੍ਹਾਂ ਨੂੰ ਮਨੁੱਖਾ ਜਨਮ ਰੂਪੀ ਪਦਾਰਥ ਨੂੰ ਪਾ ਕੇ ਨਾਮ ਧਿਆਇਆ, ਧੰਨੋ ਪੁਰਖਾਂ ਨੇ।
ਨਾਮ ਧਿਆਇਆ। ਗੁਰ ਪ੍ਰਸਾਦੀ ਬੁਝ,
ਸਤਿਗੁਰਾਂ ਦੀ ਕਿਰਪਾ ਕਰਕੇ ਸਮਝ ਲਿਆ ਹੈ ਜਿਨ੍ਹਾਂ ਨੇ, ਉਹਨਾਂ ਦਾ ਮਨ ਸੱਚ ਸਰੂਪ ਵਿੱਚ ਸਮਾ ਗਿਆ ਹੈ।
ਸੱਚ ਸਮਾਇਆ। ਜਿਨ ਧੁਰ ਲਿਖਿਆ ਲੇਖ,
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਮਹਾਰਾਜ ਜੀ ਨੇ ਲੇਖ ਲਿਖਤਾ ਹੈ ਆਪ ਦੀ ਪ੍ਰਾਪਤੀ ਦਾ, ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਨਾਮ ਨੂੰ ਕਮਾਉਣਾ ਕੀਤਾ ਹੈ।
ਤਿਨੀ ਨਾਮ ਕਮਾਇਆ। ਦਰ ਸੱਚਾ ਸਚਿਆਰ,
ਸੱਚੇ ਦਰਗਾਹ ਦੇ ਵਿੱਚ ਦਰ 'ਚ ਉਹ ਸਚਿਆਈ ਵਾਲੇ ਪੁਰਖਾਂ ਨੇ ਮਹੱਲ ਸਰੂਪ ਤੁਰੀਆ ਪਦ 'ਚ ਉਹਨਾਂ ਨੂੰ ਬੁਲਾ ਲਿਆ ਹੈ।
ਮਹਿਲ ਬੁਲਾਇਆ।
ਸੱਚੇ ਦਰ ਸਾਧ ਸੰਗਤ ਦੇ ਵਿੱਚ ਜਿਨ੍ਹਾਂ ਨੇ ਸੱਚ ਦੀ ਪ੍ਰਾਪਤੀ ਕੀਤੀ ਹੈ, ਉਹਨਾਂ ਨੂੰ ਮਹੱਲ ਸਰੂਪ ਵਿੱਚ ਪਰਮੇਸ਼ਰ ਨੂੰ ਬੁਲਾ ਲਿਆ ਹੈ।
ਰਹਾਉ ਅੰਤਰ ਨਾਮ ਨਿਧਾਨ,
ਜਿਨ੍ਹਾਂ ਦੇ ਅੰਦਰ ਨਾਮ ਦਾ ਖਜ਼ਾਨਾ ਹੈ, ਉਹ ਧੰਨ ਗੁਰਮੁਖ ਹੈ।
ਗੁਰਮੁਖ ਪਾਈਐ।
ਅੰਦਰੀ ਹੈ ਨਾਮ ਦਾ ਖਜ਼ਾਨਾ, ਗੁਰਾਂ ਦੁਆਰਾ ਪਾਈ ਦਾ ਗੁਰਮੁਖੋ।
ਅਨਦਿਨ ਨਾਮ ਧਿਆਏ,
ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਹਾਂਜੀ, ਰਾਤ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ, ਹਰੀ ਦੇ ਗੁਣਾਂ ਨੂੰ Kirtan ਚ ਪਾ ਕੇ ਗਾਉਣਾ ਕਰੀਏ।
ਅਨਦਿਨ ਨਾਮ ਧਿਆਏ। ਹਰ ਗੁਣ ਗਾਈਐ। ਅੰਤਰ ਵਸਤ ਅਨੇਕ,
ਅੰਦਰ ਵਸਤੂਆਂ ਤਾਂ ਅਨੇਕਾਂ ਹਨਗੀਆਂ, ਪਰ ਮਨਮੁਖ ਉਹਨਾਂ ਨੂੰ ਪਾ ਨਹੀਂ ਸਕਦੇ।
ਮਨਮੁਖ ਨਹੀਂ ਪਾਈਐ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਕੁਝ ਬ੍ਰਹਮੰਡ ਚ ਇੱਕ ਇੱਕ ਸਰੀਰ ਚ ਮਾਰਨ ਰੱਖਿਆ ਹੈ। ਇਉਂ ਵਸਤੂਆਂ ਤਾਂ ਅਨੇਕਾਂ ਹਨਗੀਆਂ, ਪਰ ਮਨਮੁਖ ਉਹਨਾਂ ਨੂੰ ਪਾ ਨਹੀਂ ਸਕਦੇ ਹਨ।
ਹਉਮੈ ਗਰਬੈ ਗਰਭ,
ਉਹ ਤਾਂ ਹਉਮੈ ਦੇਹ ਦੀ ਕਰਕੇ, ਗਰਭ ਦੇ ਗੁਣਾਂ ਕਰਕੇ, ਗਰਭ ਧਨ ਦੇ ਗਰਭ ਕਰਕੇ ਹੰਕਾਰ ਕਰਦੇ ਐ, ਆਪਣਾ ਆਪ ਗਵਾ ਜਾਂਦੇ ਐ।
ਆਪ ਖੁਆਈਐ।
ਕਿਸੇ ਨੂੰ ਕੀ ਗਵਾ, ਕਿਸੇ ਦਾ ਕੀ ਗਵਾ ਵਿਗਾੜ ਦਿੰਦੇ ਐ, ਆਪਣੇ ਜੀਵਨ ਹੀ ਖਵਾ ਜਾਂਦੇ, ਭੁਲਾ ਕੇ ਪਰਮੇਸ਼ਰ ਦੇ ਨਾਮ ਨੂੰ ਗਵਾ ਜਾਂਦੇ ਹਨ।
ਨਾਨਕ ਆਪੇ ਆਪ,
ਸਤਿਗੁਰੂ ਸਾਹਿਬ ਜੀ ਕਹਿੰਦੇ ਹੈ ਤਾਂ ਵਾਹਿਗੁਰੂ ਆਪਣਾ ਆਪ ਹੀ, ਆਪੇ ਜੀਵ ਰੂਪ ਹੈ, ਆਪ ਹੀ ਈਸ਼ਰ ਰੂਪ ਹੈ।
ਆਪ ਖੁਆਈਐ।
ਜੇ ਆਪਣਾ ਹੰਕਾਰ ਦੇ ਮਾਨ ਖੁਆ ਦਈਏ ਨਾ, ਗਵਾ ਦਈਏ, ਤਾਂ ਪ੍ਰਗਟ ਹੁੰਦਾ ਹੈ, ਐਵੇਂ ਪ੍ਰਗਟ ਨਹੀਂ ਹੁੰਦਾ ਹੈ।
ਗੁਰਮਤਿ ਮਨ ਪਰਗਾਸ,
ਇਉਂ ਮਨਮੁਖ ਤਾਂ ਆਪਣੇ ਆਪ ਨੂੰ ਖਵਾ ਜਾਂਦੇ ਹੈ, ਗੁਰਮੁਖ ਆਪਣੇ ਹੰਕਾਰ ਨੂੰ ਗਵਾ ਕੇ ਸਭ ਕੁਝ ਆਪਣਾ ਆਪ ਵੇਖਦੇ ਹੈ।
ਗੁਰਮਤਿ ਮਨ ਪਰਗਾਸ।
ਜਿਨ੍ਹਾਂ ਦੇ ਅੰਦਰ ਗੁਰਮਤਿ ਵਸੀ ਹੈ, ਉਹਨਾਂ ਦੇ ਮਨ 'ਚ ਗਿਆਨ ਦਾ ਪ੍ਰਕਾਸ਼ ਹੋਇਆ ਹੈ।
ਸੱਚਾ ਪਾਈਐ।
ਸੱਚਾ ਇਸ ਪ੍ਰਕਾਰ ਵਾਹਿਗੁਰੂ ਪਾਈਐ, ਪਾਈਦਾ ਹੈ, ਪਾ ਲੈਂਦੇ ਹਨ।
ਰਾਗ ਆਸਾਵਰੀ ਘਰ 16ਵੇਂ ਕੇ 2 ਮਹੱਲਾ ਚੌਥਾ ਸੁਧੰਗ।
ਅਸਾਵਰੀ ਰਾਗਨੀ ਹੈ, 16ਵੇਂ ਘਰ 'ਚ ਗੁਰੂ ਰਾਮਦਾਸ ਸਾਹਿਬ ਜੀ ਨੇ ਉਚਾਰਨ ਕੀਤਾ ਹੈ। ਪੰਜਵੇਂ ਪਾਤਸ਼ਾਹ 17ਵੇਂ ਘਰ ਤੱਕ ਗਾਉਣਗੇ। ਹੈ ਤਾਂ ਧਾਮ ਜਿਹੜੇ ਸਾਰੇ 64 ਹੈ ਸੰਸਕ੍ਰਿਤ ਦੇ ਪੁਸਤਕਾਂ 'ਚ ਜਿਹੜੇ, ਉੱਥੇ ਧਾਮ ਨਾਮ ਹੈ, ਇੱਥੇ ਘਰ ਗੁਰੂ ਸਾਹਿਬ ਜੀ ਨੇ ਵਰਤਿਆ ਪੰਜਾਬੀ ਦਾ ਲਿਹਾਜ਼ ਕਰਕੇ। ਸੋ 64 ਧਾਮਾਂ ਦੇ ਵਿੱਚ ਉਹਨਾਂ ਨੇ ਰਾਗ ਗਾਉਣਾ ਕੀਤੇ ਹੈ। ਗੁਰੂ ਸਾਹਿਬ ਨੇ ਸੁੱਧ ਰਾਗ ਜਿਹੜੇ ਘਰ ਸੀ ਨਾ, ਉਹ 17 ਘਰਾਂ ਤੱਕ ਗਾਇਆ ਮਹਾਰਾਜ ਜੀ ਨੇ, ਇਹਨਾਂ ਨੂੰ ਸੁੱਧ ਸਮਝ ਕਰਕੇ, ਬਾਕੀ ਮਿਸਰਤ ਨਹੀਂ ਗਾਇਆ। ਇਸ ਪ੍ਰਕਾਰ 16ਵੇਂ ਘਰ ਸੁਰਤਾਰ ਦੇ ਅੰਦਰ ਦੋ ਸ਼ਬਦ ਆਉਣਗੇ ਮਹਾਰਾਜ ਦੇ। ਮਹੱਲਾ ਪੰਜਵਾਂ ਚੌਥਾ, ਚੌਥੇ ਪਾਤਸ਼ਾਹ ਉਚਾਰਨ ਕਰਦੇ ਹਨ।
ਸੁਧੰਗ।
ਸਤੰਗ ਨਾਮ ਰਾਗਣੀ ਦਾ ਹੈ। ਅਸਾਵਰੀ ਰਾਗਣੀ ਦੇ ਨਾਲ ਸਤੰਗ ਰਾਗਣੀ ਉਚਾਰਨ ਕਰਦੇ ਹੈ ਅਤੇ ਸਤੰਗ ਸੁੱਧ ਅੰਗ ਹਿਰਦੇ ਨੂੰ ਕਰਨ ਵਾਲੀ ਹੈ, ਜਿਹੜੀ ਅੰਗ ਪਿਆਰੇ ਸੁੱਧ ਸਰੂਪ ਨੂੰ ਪ੍ਰਾਪਤ ਕਰਾਉਣ ਵਾਲੀ ਜੋ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਉ ਅਨਦਿਨ ਹਰਿ ਨਾਮ Kirtan ਕਰੋ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਨੇ, ਹੇ ਪ੍ਰੇਮੀ ਜਨੋ, ਅਸੀਂ ਤਾਂ ਰਾਤ ਨੇ ਹਰੀ ਅਕਾਲ ਪੁਰਖ ਦੇ ਨਾਮ ਦਾ ਹੀ Kirtan ਜਸ ਕਰਦੇ ਰਹਿੰਦੇ ਹਾਂ।
ਸਤਿਗੁਰ ਮੋਕੋ ਹਰ ਨਾਮ ਬਤਾਇਆ।
ਸਾਨੂੰ ਤਾਂ ਸਤਿਗੁਰੂ ਅਮਰਦਾਸ ਸਾਹਿਬ ਜੀ ਨੇ ਪਰਮੇਸ਼ਰ ਦਾ ਨਾਮ ਹੀ ਦੱਸਣਾ ਕੀਤਾ ਹੈ।
ਹਉ ਹਰ ਬਿਨ ਖਿਨ ਪਲ ਰਹਿ ਨਾ ਸਕੂੰ।
ਅਸੀਂ ਤਾਂ ਭਾਈ ਹਰੀ ਦੇ Simran ਤੋਂ ਬਿਨਾਂ, Kirtan ਤੋਂ ਬਿਨਾਂ ਪਲ ਜਿੰਨੇ ਚਿਰ ਚੋਂ ਖਿੰਨ ਜਿੰਨਾ ਚਿਰ ਵੀ ਰਹਿ ਨਹੀਂ ਸਕਦੇ ਹਾਂ।
ਰਹਾਉ ਹਮਰੈ ਸਰਵਣ Simran ਹਰ Kirtan.
ਸਾਡੇ ਤਾਂ ਕੰਨਾਂ ਵਿੱਚ ਹਰ ਵਕਤ ਮਹਾਰਾਜ ਦਾ Kirtan ਪੈਂਦਾ ਹੀ ਰਹਿੰਦਾ ਅਤੇ ਸਾਡੇ ਤਾਂ ਹਰ ਵਕਤ Simran ਹੁੰਦਾ ਹੀ ਰਹਿੰਦਾ ਹਰੀ ਦੇ ਜਸ ਦਾ, ਜਾਂ ਬਾਣੀ ਨਾਲ Simran ਕਰਦੇ ਰਹਿੰਦੇ ਹਿਰਦੇ ਕਰਕੇ, ਜਾਂ ਕੰਨਾਂ 'ਚ ਮਹਾਰਾਜ ਜਸ ਸਰਵਣ ਕਰਦੇ ਰਹਿੰਦੇ Kirtan.
ਹਉ ਹਰ ਬਿਨ ਰਹਿ ਨਾ ਸਕਉ ਹਉ ਇਕ ਖਿਨ।
ਅਸੀਂ ਤਾਂ ਹਰੀ ਤੋਂ ਬਗੈਰ ਰਹਿ ਨਹੀਂ ਸਕਦੇ। ਹਾਂ ਹਾਂ, ਹਰੀ ਤੋਂ ਬਿਨਾਂ ਰਹਿ ਨਹੀਂ ਸਕਦੇ ਹਾਂ ਇੱਕ ਖਿੰਨ ਮਾਤਰ ਵੀ।
ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ,
ਜਿਵੇਂ ਹੰਸ ਜਿਹੜਾ ਹੁੰਦਾ ਉਹ ਮਾਨ ਸਰੋਵਰ ਤੋਂ ਬਗੈਰ ਰਹਿ ਨਹੀਂ ਸਕਦਾ ਹੈ।
ਤੈਸੇ ਹਰ ਜਨ ਕਿਉ ਰਹੈ ਹਰ ਸੇਵਾ ਬਿਨ।
ਇਸੇ ਪ੍ਰਕਾਰ ਜਿਹੜੇ ਹਰੀ ਦੇ ਜਨ ਹੈ, ਉਹ ਹਰੀ ਦੀ ਸੇਵਾ ਭਗਤੀ ਬਿਨਾਂ ਕਿਉਂ ਰਹਿ ਸਕਣ? ਕਦੇ ਰਹਿ ਨਹੀਂ ਸਕਦੇ ਹਨ।
ਕਿਨਹੂ ਪ੍ਰੀਤ ਲਾਈ ਦੂਜਾ ਭਾਵ ਰਿਦ ਧਾਰ।
ਕਈਆਂ ਨੇ ਮਹਾਰਾਜ ਨਾਲ ਪ੍ਰੀਤੀ ਲਾਈ ਹੈ ਜੀ, ਦ્વੈਤ ਭਾਵ ਸਾਨੂੰ ਚਿੰਬੜਿਆ ਹੋਇਆ ਹੈ, ਇਹ ਸਾਡਾ ਦ્વੈਤ ਭਾਵ ਮਿਲ ਜੇ, ਇਉਂ ਦਿਲ 'ਚ ਧਾਰ ਕਰਕੇ ਪ੍ਰੀਤੀ ਲਾਈ ਹੈ।
ਕਿਨਹੂ ਪ੍ਰੀਤ ਲਾਈ ਮੋਹ ਅਪਮਾਨ।
ਕਈਆਂ ਨੇ ਪ੍ਰੀਤ ਲਾਈ ਜੀ ਸਾਡਾ ਮੋਹ ਨਹੀਂ ਟੁੱਟਦਾ, ਮੋਹ ਟੁੱਟ ਜੇ। ਕਈਆਂ ਨੇ ਪ੍ਰੀਤ ਲਾਈ ਜੀ ਸਾਡੀ ਨਿਰਾਦਰੀ ਹੁੰਦੀ, ਦੁਨੀਆ 'ਚ ਅਪਮਾਨ ਹੁੰਦਾ, ਸਾਡਾ ਲੋਕ ਆਦਰ ਕਰਿਆ ਕਰਨ, ਇਸ ਇੱਛਾ ਨੂੰ ਲੈ ਕੇ ਪ੍ਰੀਤੀ ਲਾਈ ਹੈ। ਕਿਸੇ ਨੇ ਤਾਂ ਭਾਈ ਦ્વੈਤ ਭਾਵ ਦੇ ਧਾਰਨ ਦੀ ਪ੍ਰੀਤੀ ਲਾ ਛੱਡੀ ਹੈ, ਕਿਸੇ ਨੂੰ ਮੋਹ ਵਿੱਚ ਪ੍ਰੀਤ ਲਾ ਛੱਡੀ ਹੈ ਸੰਬੰਧੀਆਂ ਦੇ 'ਚ, ਕਿਸੇ ਨੂੰ ਲੋਕਾਂ ਦੀ ਨਿਰਾਦਰੀ ਕਰਨ ਵਿੱਚ ਹੀ ਪ੍ਰੇਮ ਲਾ ਛੱਡਿਆ ਹੈ।
ਹਰ ਜਨ ਪ੍ਰੀਤ ਲਾਈ ਹਰ ਨਿਰਵਾਣ ਪਦ।
ਹਰੀ ਦੇ ਜਨਾਂ ਨੇ ਇਹਨਾਂ ਚੀਜ਼ਾਂ 'ਚ ਪ੍ਰੀਤ ਲਾਈ। ਹਰੀ ਦੇ ਜਨਾਂ ਤਾਂ ਨਿਰਵਾਣ ਪਦਵੀ ਜੋ ਬੰਧਨਾਂ ਤੋਂ ਰਹਿਤ ਪਦਵੀ ਹੈ, ਉਸ ਦੀ ਪ੍ਰਾਪਤੀ ਵਾਸਤੇ ਪ੍ਰੀਤੀ ਲਾਈ ਹੈ।
ਨਾਨਕ ਸਿਮਰਤ ਹਰ ਹਰ ਭਗਵਾਨ।
ਅਸੀਂ ਮਹਾਰਾਜ ਕਹਿੰਦੇ ਹਰ ਹਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਭਗਵਾਨ ਖੱਡ ਭਗਵਾਨ ਸੰਪੰਨ ਹੈ, ਉਹਦਾ Simran ਹੀ ਕਰਦੇ ਹਾਂ ਰਸ ਵਿੱਚ ਲੀਨ ਹੋਏ।
ਆਸਾਵਰੀ ਮਹੱਲਾ ਚੌਥਾ। ਮਾਈ ਮੋਰੂ ਪ੍ਰੀਤਮ ਰਾਮ ਬਤਾਵਹੁ ਰੀ ਮਾਈ।
ਮਾਈ ਹੇ ਸੰਤ ਜਨੋ, ਮੇਰਾ ਜੋ ਪ੍ਰੀਤਮ ਪਰਮ ਪ੍ਰੇਮ ਦਾ ਅਸਪਦ ਰਾਮ ਹੈ, ਉਸ ਨੂੰ ਬਤਾਉਣਾ ਕਰੋ। ਰੀ ਹੇ ਮਾਈ ਸਖੀਓ, ਮਾਈ ਮਾਇਓ ਅਸਤੀ ਤੀ ਮਾਈ, ਜਿਹੜਾ ਮਾਇਆ ਦਾ ਪਤੀ ਹੈ ਨਾ ਮੇਰਾ ਪ੍ਰੀਤਮ ਰਾਮ, ਉਸ ਨੂੰ ਰੀ ਮਾਈ ਹੇ ਸਖੀ ਉੱਤਮ ਸਖੀਓ, ਮਹਾਤਮਾ ਜਨੋ ਦੱਸਣਾ ਕਰੋ।
ਹਉ ਹਰ ਬਿਨ ਖਿਨ ਪਲ ਰਹਿ ਨ ਸਕੂੰ।
ਅਸੀਂ ਤਾਂ ਹਰੀ ਦੀ ਪ੍ਰਾਪਤੀ ਤੋਂ ਬਗੈਰ ਪਲ ਜਿੰਨਾ ਚਿਰ ਚੋਂ ਖਿੰਨ ਜਿੰਨਾ ਚਿਰ ਵੀ ਰਹਿ ਨਹੀਂ ਸਕਦੇ ਹਾਂ।
ਜੈਸੇ ਕਰਹਲ ਬੇਲ ਰੀਝਾਈ।
ਜਿਸ ਪ੍ਰਕਾਰ ਕਰਹਲ ਜਿਹੜਾ ਉੱਠ ਹੈ ਉਹ ਬੇਲ ਰਜਾਈ, ਕਰੇਲੇ ਆਦਿਕਾਂ ਦੀਆਂ ਬੇਲਾਂ ਜਿਹੜੀਆਂ ਹੁੰਦੀਆਂ ਨੇ, ਕਰਹਲ ਕਰੇਲੇ ਦੀਆਂ ਵੇਲਾਂ, ਉਹਦੇ ਤੇ ਪ੍ਰਸੰਨ ਹੋ ਕੇ ਝਾੜੀਆਂ ਤੋਂ ਉਹ ਖਾਂਦਾ ਰਹਿੰਦਾ ਹੈ, ਪ੍ਰਸੰਨ ਹੁੰਦਾ ਹੈ। ਇਸੇ ਪ੍ਰਕਾਰ ਕਰੁਣਾ ਮੈਤਰੀ ਮੁੱਤਾ ਅਪੇਖਿਆ ਰੂਪੀ ਇਹ ਵੇਲਾਂ ਹਨਗੀਆਂ। ਸਾਡਾ ਮਨ ਬੇਮੁਹਾਰਾ ਸ਼ੁਕਰ ਹੈ ਜਿਹੜਾ ਇਹ ਕਰੁਣਾ ਮੈਤਰੀ ਮੁੱਤਾ ਦੇ ਗੁਣਾਂ ਦੇ ਧਾਰਨ ਵਿੱਚ ਹੀ ਰੀਝਿਆ ਪਿਆ, ਪ੍ਰਸੰਨ ਹੋਇਆ ਹੋਇਆ।
ਜਿਸ ਪ੍ਰਕਾਰ ਕਰ ਹਲੇ ਉੱਠ ਬੇਲੇ ਵਿੱਚ ਪ੍ਰਸੰਨ ਰਹਿੰਦਾ ਜਾਂ ਕਰੇਲੇ ਆਦਿ ਦੇ ਬੇਲਾਂ ਵਿੱਚ ਰਜਾਈ ਪ੍ਰਸੰਨ ਹੋ ਕੇ ਖਾਂਦਾ ਹੈ।
ਰੀਝਾਈ। ਰਹਾਉ ਹਮਰਾ ਮਨ
ਅਸੀਂ ਕਰੁਣਾ ਮੈਤਰੀ ਮੁਤਾਬਕ ਇਹਨਾਂ ਗੁਣਾਂ ਦੀ ਧਾਰਨਾ ਚੰਗੀ ਸਮਝਦੇ ਹਾਂ। ਲਿਆਂਦਾ ਲਿਆਓ।
ਰਹਾਉ ਹਮਰਾ ਮਨ ਬੈਰਾਗ ਵਿਰਕਤ ਭਇਓ ਹੈ ਭਇਓ।
ਸਾਡਾ ਮਨ ਵਿਰਾਗ ਦੇ ਸਹਿਤ ਵਿਰਕਤ ਸੁਤੰਤਰ ਹੋ ਗਿਆ ਹੈ।
ਹਰ ਦਰਸ਼ਨ ਮੀਤ ਕੈ ਤਾਈ।
ਸਾਡੇ ਮਨ 'ਚ ਵਿਰਾਗ ਪ੍ਰੇਮ ਲੱਗਾ ਹੋਇਆ ਹੈ ਅਤੇ ਵਿਰਕਤ ਦੁਨੀਆ ਤੋਂ ਅਸੰਗ ਹੋ ਗਿਆ ਹੈ। ਹਰ ਦਰਸ਼ਨ
ਹਰ ਦਰਸ਼ਨ ਮੀਤ ਕੈ ਤਾਈ।
ਹਰੀ ਜੋ ਸੱਜਣ ਮਿੱਤਰ ਪਿਆਰਾ ਹੈ ਉਹਦੇ ਦਰਸ਼ਨਾਂ ਦੇ ਵਾਸਤੇ।
ਜੈਸੇ ਆਲ ਕਮਲਾ ਬਿਨ ਰਹਿ ਨਾ ਸਕੈ,
ਜਿਸ ਪ੍ਰਕਾਰ ਅਲ ਭੌਰੇ ਜਿਹੜੇ ਹੈ ਕਵਲਾਂ ਤੋਂ ਬਗੈਰ ਰਹਿ ਨਹੀਂ ਸਕਦੇ ਹਨ,
ਤੈਸੇ ਮੋਹਿ ਹਰ ਬਿਨ ਰਹਿ ਨਾ ਜਾਈ।
ਇਸ ਪ੍ਰਕਾਰ ਸਾਥੋਂ ਹਰੀ ਤੋਂ ਬਗੈਰ ਰਿਹਾ ਨਹੀਂ ਜਾਂਦਾ। ਸਾਡਾ ਮਨ ਸੱਚੇ ਪਾਤਸ਼ਾਹ ਦੇ ਚਰਨ ਜਿਹੜੇ ਕਵਲਾਂ ਦੀ ਨਿਆਏ ਹੈ, ਸਾਡਾ ਮਨ ਭੌਰਾ ਹੈ, ਸਾਥੋਂ ਹਰੀ ਦੀ ਪ੍ਰਾਪਤੀ ਤੋਂ ਬਗੈਰ ਰਿਹਾ ਨਹੀਂ ਜਾਂਦਾ ਥੋੜੇ ਮਾਤਰ ਵੀ।
ਰਾਖ ਸਰਣ ਜਗਦੀਸ਼ਰ ਪਿਆਰੇ,
ਹੇ ਸਾਰੇ ਜਗਤ ਦੇ ਈਸ਼ਰ, ਹੇ ਪਿਆਰੇ ਅਕਾਲ ਪੁਰਖ, ਆਪ ਦੀ ਸ਼ਰਨ ਵਿੱਚ ਸਾਨੂੰ ਰੱਖਣਾ ਕਰ।
ਮੋਹਿ ਸਰਦਾ ਪੂਰ ਹਰ ਗੋਸਾਈ।
ਹੇ ਪ੍ਰਿਥਵੀ ਦੇ ਸਾਈਂ ਹਰੀ, ਸਾਡੀ ਇਹ ਸਰਧਾ ਪੂਰੀ ਕਰੋ, ਕਿਰਪਾ ਦ੍ਰਿਸ਼ਟੀ ਕਰੋ ਜੀ।
ਜਨ ਨਾਨਕ ਕੈ ਮਨ ਆਨੰਦ ਹੋਤ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡੇ ਮਨ 'ਚ ਮਹਾਰਾਜ ਆਪ ਦੀ ਕਿਰਪਾ ਕਰਕੇ ਆਨੰਦ ਪ੍ਰਾਪਤ ਹੁੰਦਾ ਹੈ।
ਹਰ ਦਰਸ਼ਨ ਨਿਮਖ ਦਿਖਾਈ।
ਨਿਮਖ ਨਿਮਖ ਕਾਲ ਚੱਕ ਦੇ ਖੋਲਣ ਵਿੱਚ ਜਿੰਨਾ ਚਿਰ ਚਿਰ ਵਿੱਚ ਵੀ ਦਰਸ਼ਨ ਆਪ ਦਿਖਾਉਂਦੇ ਰਹੋ ਸੱਚੇ ਪਾਤਸ਼ਾਹ। ਸਾਡੇ ਮਨ 'ਚ ਇਸ ਪ੍ਰਕਾਰ ਆਨੰਦ ਹੁੰਦਾ ਹੈ, ਪ੍ਰਸੰਨ ਹੁੰਦਾ ਹੈ ਸਾਡਾ ਚਿੱਤ। ਇਹ ਮਹਾਰਾਜ ਸਾਹਿਬ ਜੀ ਦੇ ਇੱਥੇ 39 ਸ਼ਬਦ ਪਹਿਲੇ ਪਾਤਸ਼ਾਹ ਦੇ ਹੈ, 13 ਤੀਜੇ ਪਾਤਸ਼ਾਹ ਦੇ ਹੈ, 15 ਚੌਥੇ ਪਾਤਸ਼ਾਹ ਦੇ ਹੈ। ਸਾਰੇ 67 ਸ਼ਬਦ ਇੱਥੋਂ ਤੱਕ ਹੋ ਗਏ ਹਨ। ਹੁਣ ਪੰਜਵੇਂ ਪਾਤਸ਼ਾਹ ਦੀ ਬਾਣੀ ਅੱਗੇ ਆਰੰਭ ਹੁੰਦੀ ਹੈ।